ਜਿਹੜੋ ਸਾਨੂੰ ਸਰਕਲ ਜਥੇਦਾਰਾਂ ਦੇ ਤੇ ਕੋਆਰਡੀਨੇਟਰ ਦਾ ਸਰਦਾਰ ਸੁਖਵੀਰ ਸਿੰਘ ਬਾਦਲ ਸਰਦਾਰ ਮੱਖਣ ਸਿੰਘ ਜੀ ਲਾਲਕਾ ਤੇ ਸਾਰੇ ਹਲਕੇ ਦੇ ਜੋ ਅਕਾਲੀ ਲੀਡਰ ਸਾਹਿਬਾਨ ਨੇ ਤੇ ਜ਼ਿਲ੍ਹਾ ਪ੍ਰਧਾਨ ਹਰਿਆਉ ਸਾਹਿਬ ਦਾ ਜਿਨ੍ਹਾਂ ਨੇ ਸਾਨੂੰ ਅੱਜ ਸਰੌਣੀ ਅਕਾਲੀ ਦਲ ਦੀ ਜਿਹੜੀ ਮੋਢਲੀ ਲਾਈਨ ਆ ਉਹਦੇ ਵਿੱਚ ਸ਼ਾਮਲ ਕੀਤਾ ਹੈ ਅਸੀਂ ਵਿਸ਼ਵਾਸ ਦਿਵਾਉਂਿਆ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਨੂੰ ਮੱਖਣ ਸਿੰਘ ਲਾਲਕਾ ਜੀ ਨੂੰ ਤੇ ਜਥੇਦਾਰ ਸਾਹਿਬ ਹਰਿਆਉਂ ਸਾਹਿਬ ਨੂੰ ਵੀ ਅਸੀਂ ਤਨ ਮਨ ਧਨ ਨਾਲ ਸਾ ਹਰ ਤਰੀਕੇ ਨਾਲ ਜੋ ਸਾਨੂੰ ਸੇਵਾ ਦਿੱਤੀ ਗਈ ਹੈ ਪੂਰੀ ਤਨਦੇਹੀ ਨਾਲ ਨਿਭਾਵਾਂਗੇ ਅਕਾਲੀ ਦਲ ਦੀਆਂ ਜੋ ਪਾਲਿਸੀਆਂ ਲੋਕਾਂ ਤੱਕ ਲੈ ਕੇ ਜਾਵਾਂਗੇ ਅਕਾਲੀ ਦਲ ਨੂੰ ਮਜ਼ਬੂਤ ਬਣਾ ਕੇ ਜੋ ਬਲਾਕ ਸਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਆ ਰਹੀਆਂ ਨੇ ਇਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਵੱਡੀ ਜਿੱਤ ਦਿਵਾਵਾਂਗੇ ਤੇ ਹਰ ਵਰਕਰ ਦੇ ਨਾਲ ਸਾਰੇ ਇਕੱਠੇ ਹੋ ਕੇ ਹਰ ਵਰਕਰ ਦੇ ਨਾਲ ਖੜਾਂਗੇ ਤੇ ਲੋਕਾਂ ਦੇ ਕੰਮਾਂ ਵਿੱਚ ਲੋਕਾਂ ਦੇ ਨਾਲ ਖੜਾਂਗੇ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਵੱਲੋਂ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਅਕਾਲੀ ਦਲ ਵੱਲੋਂ ਜੋ ਸਹਾਇਤਾ ਕੀਤੀ ਜਾ ਰਹੀ ਹੈ ਉਹਦੇ ਵਿੱਚ ਸਾਰੇ ਅਕਾਲੀ ਵਰਕਰ ਸਹਿਬਾਨ ਵੀ ਯੋਗਦਾਨ ਪਾ ਰਹੇ ਨੇ ਅਸੀਂ ਵੀ ਆਪਣੇ ਹਲਕੇ ਵੱਲੋਂ ਜੋ ਤਿਲਫਰ ਸਰਦਾ ਜੋ ਸਾਡੇ ਚ ਹੋਊਗੀ ਅਸੀਂ ਉੱਥੇ ਜਾ ਕੇ ਵੀ ਮਦਦ ਕਰਾਂਗੇ ਤੇ ਇੱਥੋਂ ਵੀ ਮਦਦ ਭੇਜਾਂਗੇ। ਜੀ ਜਿਹੜੀ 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 ਬਾਰੇ ਤੁਹਾਨੂੰ ਸੁਪੀ ਗਈ ਹੈ ਕੀ ਕਹਣਾ ਨਾ ਮੈਂ ਪਹਿਲਾਂ ਤਾਂ ਸਭ ਨਾਲੋਂ ਧੰਨਵਾਦ ਕਰਦਾ ਗੁਰੂ ਮਹਾਰਾਜ ਦਾ ਜਿਨ੍ਹਾਂ ਨੇ ਐਡੀ ਵੱਡੀ ਕਿਰਪਾ કરી ਆ ਸਰਕਲ ਪ੍ਰਧਾਨ ਭਾਸੋਂ ਮੈਨੂੰ ਲਾਇਆ ਜਿਹਦੇ ਵਿੱਚ ਮੈਂ ਪਹਿਲਾਂ ਵੀ 15 ਸਾਲ ਯੂਥ ਕਾਲੀ ਦਲ ਵੱਲੋਂ ਮੱਖਣ ਸਿੰਘ ਜੀ ਲਾਲਕਾ ਜੀ ਨੇ ਮੈਨੂੰ ਪ੍ਰਧਾਨ ਲਾ ਕੇ ਰੱਖਿਆ ਯੂਥ ਕਾਲੀ ਦਲ ਦਾ ਅੱਜ ਖੁਸ਼ੀ ਵੀ ਆ ਵੀ ਮੈਂ ਸਰਕਲ ਪ੍ਰਧਾਨ ਭਾਸੋਂ ਲੱਗਿਆ ਤਾਰਿਕ ਗਮੀ ਵੀ ਆ ਵੀ ਸਾਡੇ ਵਿੱਚ ਸਾਡਾ ਜਿਹੜਾ ਜਥੇਦਾਰ ਹੁੰਦਾ ਸੀ ਫਿਰਤੀ ਰਾਜ ਸਿੰਘ ਢਿੱਲੋਂ ਚਾਹਲ ਸਰਪੰਚ ਅੱਜ ਉਹਨਾਂ ਦੀ ਜਗ੍ਹਾ ਮੈਨੂੰ ਪ੍ਰਧਾਨ ਲਾਇਆ ਗਿਆ ਕਿਉਂਕਿ ਉਹਨਾਂ ਦੀ ਪਿਛਲੇ ਸਮੇਂ ਦੌਰਾਨ ਡੈਥ ਹੋ ਗਈ ਸੀਗੀ ਅੱਜ ਦੁੱਖ ਵੀ ਆ ਖੁਸ਼ੀ ਵੀ ਆ ਪਾਰਟੀ ਨੇ ਮਾਣ ਬਖਸ਼ਿਆ ਸਰਦਾਰ ਮੱਖਣ ਸਿੰਘ ਜੀ ਲਾਲਕਾ ਜੀ ਨੇ ਹਰਿਉ ਆਬ ਸਾਹਿਬ ਨੇ ਸੁਖਬੀਰ ਜੀ ਨੇ ਬਾਦਲ ਸਾਹਿਬ ਜੀ ਨੇ ਸਾਡੇ ਪ੍ਰਧਾਨ ਨੇ ਜਿਨ੍ਹਾਂ ਨੇ ਸਾਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਆ ਅਸੀਂ ਜਿਹੜੀ ਜ਼ਿੰਮੇਵਾਰੀ ਆ ਪਹਿਲਾਂ ਤੋਂ ਵੀ ਵੱਧ ਚੜ੍ਹ ਕੇ ਤਨ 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 ਨਾਲ ਸੇਵਾ ਕਰਾਂਗੇ ਔਰ ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ ਜੀ ਦੇ ਹੱਥ ਮਜ਼ਬੂਤ ਕਰਾਂਗੇ ਔਰ ਸਾਰਿਆਂ ਨੂੰ ਅਪੀਲ ਵੀ ਕਰਦੇ ਆਂ ਵੀ ਜਿੰਨੇ ਮੇਰੇ ਭਰਾ ਨੇ ਕੋਈ ਗੁੱਸਾ ਹੈ ਕੋਈ ਗਿਲੇ ਆ ਕੋਈ ਘਰੇ ਬੈਠਾ ਸੋ ਜ਼ਿੰਮੇਵਾਰੀਆਂ ਨੇ ਜਿਹੜੀਆਂ ਇੱਕ ਬੰਦੇ ਨੂੰ ਮਿਲੀਆਂ ਹੁੰਦੀਆਂ ਨੇ ਸੋ ਸਾਰਿਆਂ ਨੂੰ ਹੱਥ ਵਨ ਕੇ ਬੇਨਤੀ ਆ ਵੀ ਮੱਖਣ ਸਿੰਘੀ ਲਾਲਕਾ ਜੀ ਦੇ ਹੱਥ ਮਜ਼ਬੂਤ ਕਰੀਏ ਅਕਾਲੀ ਦਰ ਨੂੰ ਮਜ਼ਬੂਤ ਕਰੀਏ ਤਾਂ ਜੋ ਆਪਾਂ 15 20 ਸਾਲ ਤੋਂ ਨਾਬੇ ਹਲਕੇ ਨੂੰ ਜੋ ਇੱਕ ਐਮਐਲਏ ਨਹੀਂ ਮਿਲਿਆ ਹੈਗਾ ਉਹ ਐਮਐਲਏ ਇਸ ਵਾਰ ਆਪਾਂ ਲਾਲਕਾ ਸਾਹਿਬ ਨੂੰ ਬਣਾਈਏ ਸਾਰੀ ਪਾਰਟੀ ਦਾ ਤੈਨੂੰ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਤਿਗੁਰਾਂ ਦੀ ਕਿਰਪਾ ਸਦਕਾ ਜਿਹੜਾ ਸਤਕਾਰ ਪਾਰਟੀ ਨੇ ਮੈਨੂੰ ਬਖਸ਼ਿਆ ਉਹ ਸਾਡਾ ਪ੍ਰਵਾਤ ਨਵੀਂ ਪੀੜੀਆਂ ਤੋਂ ਪਾਰਟੀ ਦੀ ਤਨਮਨ ਧਨ ਨਾਲ ਸੇਵਾ ਕਰਦਾ ਆ ਰਿਹਾ ਸੋ ਉਸੇ ਲੜੀ ਦੇ ਤਹਿਤ ਮੈਨੂੰ ਜ਼ਿੰਮੇਵਾਰੀ ਮਿਲੀ ਹੈ ਮੈਂ ਸਮੁੱਚੀ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਹੜਾ ਕਿ ਉਹਨਾਂ ਨੇ ਟਕਸਾਲੀ ਵਰਕਰਾਂ ਨੂੰ ਮਾਨ ਸਤਿਕਾਰ ਦਿੱਤਾ। ਪਹਿਲਾਂ ਤਾਂ ਸਭ ਤੋਂ ਪਹਿਲਾਂ ਸਭ ਨੂੰ ਵਧਾਈ ਦੇਣਾ ਵਧਾਈ ਦੇ ਪਾਤਰ ਨੇ ਵੀ ਜਿਹੜੀ ਲੜਾਈ ਲੱਗ ਰਹੀ ਹੈ ਉਹਦੇ ਵਿੱਚ SLA ਮੱਖਣ ਸਿੰਘ ਲਾਲਕਾ ਨੇ ਆਪਣੀ ਪਾਰਕ ਉਹ ਖਣਾ ਕਿਹੜੇ ਵਰਕਰ ਨੇ ਗਰਾਊਂਡ ਲੈਵਲ ਦੇ ਵਰਕਰ ਉਹਨਾਂ ਨੂੰ ਬਣਾਇਆ ਇਹਨਾਂ ਤੋਂ ਅਸੀਂ ਬਹੁਤ ਸਾਨੂੰ ਕੰਮ ਦੇਣਗੇ ਇਹਨਾਂ ਨੂੰ ਡਿਟੇਲਸ ਦੱਸਾਂਗੇ ਬਾਅਦ ਵਿੱਚ ਇੱਕ ਦਿਨ ਮੀਟਿੰਗ ਕਰਾਂਗੇ ਸਭ ਨੂੰ ਵਧਾਈ ਵਧਾਈ ਦੇਣਾ ਤੇ ਦੁਆਰਾ ਬੇਨਤੀ ਕਰਦਾ ਜੋ ਪਾਰਟੀ ਜ਼ਿੰਮੇਵਾਰੀ ਦਿੰਦੀ ਹੈ ਉਸ ਨੂੰ ਤਨਦੇ ਜਨ ਨਿਭਾਵਾਂਗੇ ਤੇ ਜਿਵੇਂ ਆਪਣਾ ਹੁਣ ਮੁਕਾਬਲਾ ਚੱਲ ਰਿਹਾ ਹੈ ਆਪਾਂ ਵੱਧ ਤੋਂ ਵੱਧ ਬੰਦੇ ਆਪਣਾ ਲਾਵਾਂਗੇ ਚਾਹੇ ਵਿਰੋਧੀਆਂ ਚਾਹੇ ਇੱਕ ਵਈਆ ਬੰਦਿਆਂ ਨਾਲ ਲੈ ਕੇ ਚੱਲਣਾ ਹੈ ਵੱਧ ਤੋਂ ਵੱਧ ਦੇਖੋ 6-6 ਪਿੰਡ ਨੇ ਆਪਣੇ ਕੋਲੇ ਇੱਕ ਇੱਕ ਜ਼ਿੰਮੇਵਾਰ ਕੋਲੇ 6-6 ਪਿੰਡਾਂ ਦੀ ਨਿਗਰਾਨੀ ਕਰਨੀ ਹੈ ਤੇ ਵੱਧ ਛੱਡ ਕੇ ਜਿਹੜੇ ਇਲੈਕਸ਼ਨ ਆ ਰਹੀ ਹੈ ਜਿਵੇਂ ਸਾਡੇ ਪ੍ਰਧਾਨ ਜੀ ਸਰਦਾਰ ਸੁਖਵੀਰ ਸਿੰਘ ਬਾਦਲ ਉਹਨਾਂ ਦਾ ਇਹ ਸੁਪਨਾ ਵੀ ਹੈ ਉਹਨਾਂ ਦਾ ਮੇ ਇਹ ਨਾਮ ਵੀ ਹੈ ਵੀ ਇਹ ਸਤਾਈ ਦੀ ਇਲੈਕਸ਼ਨ ਜਿੱਤਣੀ ਹੈ ਇਸ ਲਈ ਮਿਹਨਤ ਕਰਾਂਗੇ ਗੁਰੂ ਪਰਮ ਜੀ ਕਿਰਪਾ ਕਰਨਗੇ ਅਸੀਂ ਆਉਂਦੀ ਇਲੈਕਸ਼ਨ ਜਿੱਤਾਂਗੇ ਇਹ ਸਭ ਸੁਖੀ ਸਿੰਘ ਪ੍ਰਧਾਨ ਖੇਤਰਾਂ ਤੇ ਨਾਬੇ ਦੇ ਹਲਕਾ ਚਾਰਜ ਸਭ ਮੱਖਣ ਸਿੰਘ ਲਾਲਕਨ ਗੁਰਮਾਰੇ ਕਿਰਪਾ ਕਰਨਗੇ ਕਿ ਨਾਬੇ ਦੀ ਸੇਵਾ ਬਖਸ਼ੀ ਜਾਊਗੀ ਸਭ ਤੋਂ ਪਹਿਲਾਂ ਸਾਰੇ ਜਥੇਦਾਰ ਸਹਿਬਾਨ ਜਿਹੜੇ ਸਰਕਲ ਜਥੇਦਾਰ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਭ ਤੋਂ ਮੂੜਲੀ ਜਿਹੜੀ ਹੈਗੀ ਜਥੇਬੰਦੀ ਉਹ ਸਰਕਲ ਗਿਣਿਆ ਜਾਂਦੇ ਆ ਇਹ ਕੋ ਤਿੰਨ ਪ੍ਰਧਾਨਗੀਆਂ ਹੁੰਦੀਆਂ ਜਥੇਦਾਰ ਸਰਕਲ ਜਥੇਦਾਰ ਜ਼ਿਲ੍ਹਾ ਤੇ ਜਥੇਦਾਰ ਜਿਹੜਾ ਆਪਾਂ ਆਲ ਇੰਡੀਆ ਦਾ ਪੰਜਾਬ ਦਾ ਬਣਦਾ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਇਹਨਾਂ ਸਾਰਿਆਂ ਨੂੰ ਬਹੁਤ ਵੱਡਾ ਮੌਕਾ ਦਿੱਤਾ ਕਿ ਕਿ ਪਾਰਟੀ ਦੀ ਚਰਦੀ ਕਲਾ ਵਾਸਤੇ ਕੰਮ ਕਰਨਗੇ ਥੋ ਮੈਂ ਬੇਨਤੀ ਕਰਾਂਗਾ ਕਿ ਜਿਸ ਤਰ੍ਹਾਂ ਸਾਡੇ ਗੁਰਦਿਆਲਿੰਦਰ ਸਿੰਘ ਬਿੱਲੂ ਜੀ ਨੇ ਕਿਹਾ ਅੰਕਲ ਨੇ ਕਿ ਅਸੀਂ ਮੀਟਿੰਗ ਜਿਹੜੀ ਹੈਗੀ ਇਹਨਾਂ ਨੂੰ ਬਾਅਦ ਚ ਕਰਾਂਗੇ ਕਿਸ ਦਿਨ ਅੱਜ ਬਰਸਾਤ ਕਾਰਨ ਬਹੁਤੇ ਲੋਕ ਨਹੀਂ ਆ ਸਕੇ ਫੇਸ ਕਰਕੇ ਬੇਨਤੀ ਹੈ ਕਿ ਇਹਨਾਂ ਸਾਰਿਆਂ ਨੂੰ ਵਧਾਈ ਦੇਣ ਵਾਸਤੇ ਤੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨ ਵਾਸਤੇ ਜਿੱਥੇ ਮੈਂ ਪਾਰਟੀ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਸਾਹਿਬ ਦਾ ਧੰਨਵਾਦ ਕਰਦਾ ਸਾਡੇ ਜ਼ਿਲ੍ਹੇ ਦਾ ਪ੍ਰਧਾਨ ਜਗਮੀਤ ਸਿੰਘ ਹਰਿਆਊ ਦਾ ਧੰਨਵਾਦ ਕਰਦਾ ਤੇ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੇ ਵਿੱਚ ਵਿਸ਼ਵਾਸ ਪ੍ਰਗਟ ਕਰਕੇ ਤੇ ਸਾਡੇ ਸਰਕਲ ਜਥੇਦਾਰਾਂ ਦੀ ਜਿਹੜੀ ਡਿਊਟੀ ਲਗਾਈ ਗਈ ਆ ਸਰਕਲ ਜਥੇਦਾਰਾਂ ਦੇ ਸਿਰ ਦੇ ਉੱਪਰ ਜਿਹੜਾ ਹੈਗਾ ਬਹੁਤ ਵੱਡਾ ਵਜਨ ਹੋਏਗਾ ਇਹਨਾਂ ਦੇ ਮੋਢਿਆਂ ਤੇ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੂੰ ਚੜ੍ਹਦੀ ਕਲਾ ਵਾਸਤੇ ਇਹ ਦਿਨ ਰਾਤ ਕੰਮ ਕਰਨਗੇ ਬਹੁਤ ਸਾਰੇ ਕੰਮ ਨੇ ਸਾਡੇ ਕੋਲ ਜਿਹੜੇ ਕਿ ਸਰਕਲ ਦੇ ਅਹਿਦ ਕਰਨਗੇ ਜਿਸ ਤਰ੍ਹਾਂ ਬਲਾਕ ਸੰਪਤੀ ਜ਼ਿਲ੍ਹਾ ਪ੍ਰੀਸ਼ਦ ਚੋਣ ਆ ਰਹੀ ਹੈ ਉਹਦੇ ਵਾਸਤੇ ਵੀ ਇਹ ਪਿੰਡ ਤਿਆਰ ਕਰਨਗੇ ਤੇ ਨਾਲ ਪੋਲਿੰਗ ਬੂਥ ਕਮੇਟੀਆਂ ਜਿਹੜੀਆਂ ਪਾਰਟੀ ਨੇ ਹੁਕਮ ਲਾਇਆ ਉਹ ਸਾਰੀਆਂ ਬਣਾਉਣਗੇ ਤੇ ਇਹਨਾਂ ਦੇ ਨਾਲ ਲੱਗ ਕੇ ਅਸੀਂ ਆਉਣ ਵਾਲੇ ਦਿਨਾਂ 'ਚ ਹਰੇਕ ਪਿੰਡ ਦਾ ਟੂਰ ਬਣਾ ਰਹੇ ਹਾਂ ਸਾਰੇ ਪਿੰਡਾਂ ਨੂੰ 140 42 ਪਿੰਡ ਜਿਹੜੇ ਸਾਡੇ ਅੰਗਨੇ ਕੱਲੇ-ਕੱਲੇ ਪਿੰਡ ਦੇ ਸਰਕਲ ਦੇ ਅਧਿਕਾਰੀਆਂ ਦੇ ਨਾਲ ਲੈ ਕੇ ਜਿੱਥੇ ਜਿਹੜਾ ਜਿਹੜਾ ਏਰੀਆ ਸਰਕਲ ਦੇ ਅਧਿਕਾਰ ਦਾ ਪੈਂਦਾ ਉਹਨਾਂ ਨੂੰ ਨਾਲ ਲੈ ਕੇ ਉਹਨਾਂ ਸਾਰੇ ਹਲਕੇ ਦੇ ਪਿੰਡਾਂ ਵਿੱਚ ਜਾ ਕੇ ਤੇ ਸ਼ਰਮਣੀ ਅਕਾਲੀ ਦਲ ਦੀ ਛੜਦੀ ਕਲਾ ਕਰਾਂਗੇ ਸੋ ਅੱਜ ਬੜਾ ਦੁੱਖ ਵੀ ਹੈ ਕਿਉਂਕਿ ਅੱਜ ਪੰਜਾਬ ਦੇ ਵਿੱਚ ਹੜ੍ਹਾਂ ਦੀ ਇੱਕ ਸਥਿਤੀ ਬਣੀ ਹੋਈ ਹੈ ਤੇ ਉਹ ਵੀ ਜਿਹੜੇ ਕਿ ਪਾਰਟੀ ਦਾ ਸੀ ਹੁਕਮ ਡਿਕ ਰਹੇ ਆ ਸਾਡੇ ਹੈੱਡ ਆਫਿਸ ਤੋਂ ਸਾਨੂੰ ਜਿਹੜਾ ਫੋਨ ਆਏਗਾ ਅਸੀਂ ਉਹਦੇ ਮੁਤਾਬਿਕ ਤਿਆਰੀ ਕਰਕੇ ਜਿਹੜੀ ਜੜੀ ਰਸਤ ਬਰਸਤ ਜੋ ਵੀ ਉਹ ਕਹਿਣਗੇ ਅਸੀਂ ਜਿਹੜੇ ਇਲਾਕੇ ਸਾਡੀ ਡਿਊਟੀ ਲਾਉਣਗੇ ਅਸੀਂ ਉੱਥੇ ਲੈ ਕੇ ਵੀ ਜਾਵਾਂਗੇ ਸੋ ਅੱਜ ਪੰਜਾਬ ਡੁੱਬ ਰਿਹਾ ਹੈ ਪੰਜਾਬ ਦੇ ਵਿੱਚ ਹਾਲਾਤ ਜਿਹੜੇ ਨੇ ਬਹੁਤ ਮਾੜੇ ਨੇ ਪੰਜਾਬ ਦੀ ਸਰਕਾਰ ਪੰਜਾਬ 'ਚ ਨਜ਼ਰ ਨਹੀਂ ਆਉਂਦੀ ਸੋ ਇਸ ਕਰਕੇ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਭੀੜਾ ਚੁੱਕਿਆ ਉਹਦੇ ਵਾਸਤੇ ਅਸੀਂ ਉਹਨਾਂ ਦੇ ਨਾਲ ਸਲਾਗਾ ਵੀ ਕਰਦੇ ਆਂ ਤੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਣ ਦਾ ਵੀ ਵਾਅਦਾ ਕਰਦੇ ਆਂ ਕਿ ਪੰਜਾਬ ਨੂੰ ਬਚਾਉਣਾ ਸਾਡੇ ਲਈ ਬਹੁਤ ਜ਼ਰੂਰੀ ਹੈ ਪੰਜਾਬ ਦੇ ਲੋਕਾਂ ਨੂੰ ਬਚਾਉਣਾ ਜ਼ਰੂਰੀ ਹੈ ਤੇ ਜੋ ਸਾਡੇ ਪ੍ਰਧਾਨ ਨੇ ਬਰਾਲਾ ਕੀਤਾ ਹੈ ਬੜਾ ਸਲਾਗਾ ਜੋ ਬਰਾਲਾ ਹੈ ਕਿ ਲੋਕਾਂ ਵਿੱਚ ਜਾ ਕੇ ਮੈਂ ਇਹ ਵੀ ਬੇਨਤੀ ਕਰੂੰਗਾ ਸਾਰੇ ਵੀਰਾਂ ਨੂੰ ਕਿ ਜਿੱਥੇ-ਜਿੱਥੇ ਵੀ ਆਪਾਂ ਸਹਾਇਤਾ ਕਰ ਸਕਦੇ ਆਂ ਉੱਥੇ ਸਾਰੇ ਲੋਕਾਂ ਦੀ ਸਹਾਇਤਾ ਕਰੀਏ ਤਾਂ ਕਿ ਪੰਜਾਬ ਹੱਸਦਾ ਖੇਡਦਾ ਰਹੇ ਪੰਜਾਬ ਗੁਰੂਆਂ ਦੇ ਨਾਂ ਤੇ ਜਿਹੜਾ ਵਸਿਆ ਉਹ ਸਾਡੇ ਗੁਰੂਆਂ ਦਾ ਪ੍ਰਦਾਨ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਗੁਰੂ ਪਾਤਸ਼ਾਹ ਨੇ ਬਖਸ਼ੀ ਕੀਤੀ ਹੈ ਕਿ ਲੰਗਰ ਪੰਗਤ ਤੇ ਸੰਗਤ ਉਹਦੇ ਵਿੱਚ ਰਹਿ ਕੇ ਅਸੀਂ ਲੋਕਾਂ ਦੀ ਸੇਵਾ ਕਰਨੀ ਹੈ ਬਹੁਤ ਬਹੁਤ ਵਧਾਈ ਸਾਰੇ ਜਥੇਦਾਰ ਸਾਹਿਬਾਨ